ਹੋਰ ਬੇਨਤੀ ਕਰ ਦੇਵਾਂ, ਆਪਾਂ ਬੱਚਿਆਂ ਦੇ ਨਾਮ ਪਤਾ ਨਹੀਂ ਅੱਜ ਕੱਲ੍ਹ ਕਿੱਦਾਂ ਦੇ ਰੱਖਣ ਲੱਗ ਪਏ। ਪੁਰਾਣੇ ਸਮਿਆਂ ਦੇ ਵਿੱਚ ਜਾਂ ਅੱਜ ਤੱਕ, ਅੱਜ ਵੀ ਜਿਹੜੇ ਗੁਰਮੁਖ ਪਰਿਵਾਰ ਨੇ, ਉਹ ਸਤਿਗੁਰਾਂ ਦੀ ਬਾਣੀ ਦਾ ਓਟ ਆਸਰਾ ਲੈ ਕੇ ਤੇ ਨਾਮ ਰੱਖਦੇ ਨੇ। ਆਪਾਂ ਪਤਾ ਕਿਹੜਾ ਨਾਮ ਰੱਖਦੇ ਹਾਂ? ਆਪਾਂ ਕਹਿੰਦੇ ਉਹ ਨਾਂ ਰੱਖਣਾ ਜਿਹੜਾ ਕਿਸੇ ਦਾ ਹੋਵੇ ਨਾ। ਤੇ ਕਈ ਵਾਰ ਸੰਗਤ ਜੀ ਇੱਥੇ ਲਿਖਾ ਦਿੰਦੇ ਨੇ, ਅਰਦਾਸ ਕਰਨ ਲੱਗਿਆਂ ਡਰ ਹੀ ਲੱਗਦਾ ਕਿਤੇ ਮੂੰਹੋਂ ਹੋਰ ਨਾ ਕੁਝ ਨਿਕਲ ਜਾਵੇ, ਕਿਉਂਕਿ ਸੁਣਿਆ ਹੀ ਪਹਿਲੀ ਵਾਰ। ਪਰ ਜਿਹੜੇ ਗੁਰਮੁਖ ਪਰਿਵਾਰ ਨੇ, ਅੱਜ ਵੀ ਉਹ ਸਤਿਗੁਰਾਂ ਦੀ ਬਾਣੀ ਦਾ ਓਟ ਆਸਰਾ ਲੈ ਕੇ ਐਸੇ ਨਾਮ ਰੱਖਦੇ ਨੇ ਕਿ ਜਿਹਦੇ ਵਿੱਚੋਂ ਸਾਨੂੰ ਕਿਤੇ ਰੱਬ ਯਾਦ ਆਵੇ। ਜਿਵੇਂ ਨਾਰਾਇਣ ਨਾਂ ਰੱਖਿਆ ਸੀ ਅਜਾਮਲ ਨੇ, ਲੈਂਦਾ ਭਾਵੇਂ ਆਪਣੇ ਪੁੱਤਰ ਦਾ ਨਾਂ ਸੀ, ਪਰ ਸੰਗਤ ਜੀ ਪੁੱਤਰ ਦਾ ਨਾਮ ਲੈਣ ਦੇ ਨਾਲ ਹੀ ਉਹਦਾ ਭਲਾ ਹੋ ਗਿਆ ਸੀ। ਆਖੋ ਸਤਨਾਮ। ਨਾਂ ਤੇ ਪੁੱਤਰ ਦਾ ਹੀ ਲੈਂਦਾ ਸੀ ਨਾ ਨਾਰਾਇਣ, ਕਿੱਥੇ ਹੈ ਮੇਰਾ ਨਾਰਾਇਣ? ਪਰ ਨਾਰਾਇਣ ਨਾਮ ਰੱਬ ਦਾ ਏ। ਤੇ ਮਹਾਰਾਜ ਦੀ ਬਾਣੀ ਕਹਿੰਦੀ, ਨਾਰਾਇਣ ਕਹਤੇ ਨਰਕ ਨਾ ਜਾਹੇ। ਤੇ ਸੰਗਤ ਜੀ ਅਜਾਮਲ ਦਾ ਆਪਣੇ ਪੁੱਤਰ ਦਾ ਨਾਮ ਲੈਣ ਦੇ ਨਾਲ ਹੀ ਭਲਾ ਹੋ ਗਿਆ ਸੀ। ਇਸ ਕਰਕੇ ਨਾਮ ਥੋੜੇ ਐਸੇ ਰੱਖੋ ਜਿਹਦੇ ਵਿੱਚੋਂ ਕੋਈ ਗੁਰਸਿੱਖੀ ਦੀ ਮਹਿਕ ਆਉਂਦੀ ਹੋਵੇ, ਗੁਰਸਿੱਖੀ ਝਲਕਦੀ ਹੋਵੇ।